ਇਹਨਾਂ ਦਾ ਮੇਰੇ ਨਾਲ ਕੋਈ ਰੰਜਿਸ਼ ਨਹੀਂ, ਰੰਜਿਸ਼ ਸਿਰਫ ਇਹਨਾਂ ਦੇ ਦਿਲਾਂ 'ਚ ਇਹ ਆ ਕਿ 84 ਦਾ, ਮੈਂ ਸੁਖਬੀਰ ਦੇ ਦਿਮਾਗ 'ਚ ਇਹ ਹੈ ਕਿ 84 ਦੀ ਗੱਲ, ਜਿਸ ਤਰ੍ਹਾਂ ਅੱਜ ਐਗਜ਼ਾਮਪਲ ਦੇ ਰਹੀ ਮੈਂ, ਜਿਸ ਤਰ੍ਹਾਂ ਅੱਜ ਇਹਨਾਂ ਨੂੰ ਹੈ ਕਿ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਸਾਡਾ ਹੈ, ਅਸੀਂ ਇਹਦੇ ਮਾਲਕ ਹਾਂ, ਅਸੀਂ ਕਿਸੇ ਹੋਰ ਨੂੰ ਬਣਨ ਨਹੀਂ ਦੇਣਾ। ਜਿਸ ਤਰ੍ਹਾਂ ਜਥੇਦਾਰ ਰਘਬੀਰ ਸਿੰਘ ਹੋਰਾਂ ਨੂੰ ਕੱਢ ਕੇ ਇਹਨੂੰ ਕਰਨਲ ਕੁਲਦੀਪ ਸਿੰਘ ਗੜਗੱਜ ਨੂੰ ਕੀਤਾ, ਸੇਮ ਇਹ ਗੱਲ ਇਹਨਾਂ ਨੇ ਸੋਚਿਆ ਸੀ ਕਿ ਬਈ ਅਸੀਂ ਇਹਦੇ ਤੇ ਕਬਜ਼ਾ ਕਰ ਲਿਆ ਨਾ। ਇਹ ਸੇਮ ਸਿਚੁਏਸ਼ਨ ਹੈ 84 ਦੀ।
ਓਕੇ।
ਇਹ ਚਾਹੁੰਦੇ ਨੇ ਕਿ ਬਈ ਅਸੀਂ ਪੰਥਕ ਪਾਰਟੀ ਹਾਂ, ਅਸੀਂ ਪੰਥਕ ਸੋਚ ਵਾਲੇ ਹਾਂ, ਅਸੀਂ 84 ਦੀ ਲੜਾਈ ਲੜ ਰਹੇ ਹਾਂ। ਕਾਰਨ ਕੀ ਹੋਇਆ ਕਿ 2013 ਚ ਜਦੋਂ ਸੱਜਣ ਕੁਮਾਰ ਨੂੰ ਬਰੀ ਕਰਤਾ ਤੇ ਦੂਸਰਿਆਂ ਨੂੰ ਦੋਸ਼ੀ ਕਰਾਰ ਦਿੱਤਾ, ਮੈਂ ਉਹਦੇ ਅਗੇਂਸਟ ਜਾ ਕੇ ਇੰਡੀਵਿਜੂਅਲ ਮੈਂ ਭੁੱਖ ਹੜਤਾਲ ਤੇ ਬਹਿ ਗਈ ਤੇ ਮੈਨੂੰ ਸਪੋਰਟ ਕਰਨ ਅਰਵਿੰਦ ਕੇਜਰੀਵਾਲ, ਝਾੜੂ ਪਾਰਟੀ, ਆਮ ਆਦਮੀ ਪਾਰਟੀ ਆ ਗਈ। ਜਦੋਂ ਇਹਨੇ ਦੇਖਿਆ, ਇੱਥੋਂ ਸ਼ੁਰੂ, ਜਦੋਂ ਇਹਨਾਂ ਨੇ ਦੇਖਿਆ ਕਿ ਵੀ ਸਾਡਾ ਇੱਕ ਪੱਗ ਵਾਲਾ ਵੀ ਨਹੀਂ, ਤਾਂ ਇਹ ਤੇ ਮੇਰੇ ਹੱਥੋਂ ਨਿਕਲ ਰਹੀ ਹੈ ਗੇਮ, ਇਹ ਤੇ ਸਾਰੇ ਟੋਪੀਆਂ ਵਾਲੇ ਇੱਥੇ ਅੱਗੇ ਨੂੰ ਸਪੋਰਟ, 1000 ਬੰਦਾ ਖੜਾ। ਫਿਰ ਇਹ ਦਿੱਲੀ ਆਏ ਨੇ, ਇਹਨਾਂ ਨੇ ਗੱਲ ਕੀਤੀ ਹੈ ਮੈਂਬਰਾਂ ਨੇ ਤੇ ਉੱਥੇ ਆਉਣੇ ਸ਼ੁਰੂ ਹੋਏ ਨੇ। ਇਹਨਾਂ ਨੂੰ ਤੇ ਕੋਈ ਸਪੀਕਰ ਤੱਕ ਦੇ, ਮਾਈਕ ਤੱਕ ਨਹੀਂ ਦੇ ਰਹੇ ਸੀ ਇਹਨਾਂ ਨੂੰ ਬੋਲਣ ਨੂੰ। ਮੈਂ ਹੀ ਇਹਨਾਂ ਨੂੰ ਦਵਾਇਆ।